ਫਿਰ ਵਧੀਆ ਜਵਾਬ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਬਕਾਇਦਾ ਕੀਤੀ ਕਿ ਐ ਧੱਕਾ ਨਹੀਂ ਚੱਲਣ ਦੇਣਾ?
ਐ ਧੱਕਾ ਨਹੀਂ ਚੱਲਣ ਦੇਣਾ, ਇਹ ਕੋਈ ਐ ਥੋੜੋ ਵੀ ਤੁਹਾਡੇ ਮੁੱਕੀ ਮਾਰੀ ਆ।
ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਝਾਕੀ ਨੂੰ ਦਰਕਨਾਰ ਕਰਨ ਦਾ, ਉਹਦਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਹੈ, ਉਹਦੇ ਨਾਲ ਤਾਂ ਤੁਸੀਂ ਇਤਫਾਕ ਰੱਖਦੇ ਹੋਵੋਗੇ।
ਇਹ ਲਗਾਤਾਰ ਦੋ ਵਾਰ ਰੱਦ ਕਰਨੀ, ਇਹ ਕੁਦਰਤੀ ਤੌਰ ਤੇ ਸਵਾਲ ਖੜੇ ਕਰਦੀ ਹੈ। ਜਿਹੜੀ ਕੇਂਦਰ ਸਰਕਾਰ ਆ, ਇਹਨੂੰ ਭਗਮੀ ਚਟਣੀ ਬਣਾਉਣਾ ਚਾਹੁੰਦੀ ਆ। ਨਿਸ਼ਾਨੇ ਤੇ ਇਹਨਾਂ ਦੇ ਪੰਜਾਬ ਆ ਜਾਂ ਸਿੱਖ ਨੇ। ਉਹੀ ਪੰਜਾਬ ਵਾਰ-ਵਾਰ ਇਹ ਕਹੇ ਵੀ ਸਾਡਾ ਆਜ਼ਾਦੀ ਦੇ ਵਿੱਚ ਕੀ ਯੋਗਦਾਨ ਆ। ਜਿਹੜੀ ਫਾਈਟਿੰਗ ਸਪਿਰਿਟ ਆ ਨਾ ਜੀ, ਜਿਹੜੀ ਲੜਨ ਦੀ ਆ ਜ਼ੁਲਮ ਦੇ ਖਿਲਾਫ, ਅਨਿਆਂ ਦੇ ਖਿਲਾਫ, ਸਾਮਰਾਜ ਦੇ ਖਿਲਾਫ, ਉਹ ਸਪਿਰਿਟ ਇਹਨਾਂ ਨੂੰ ਚੁੱਭਦੀ ਆ, ਕਿਉਂਕਿ ਇਹ ਤਾਂ ਲੜੇ ਨਹੀਂ। ਤੁਹਾਡੀਆਂ ਸਾਰੀਆਂ ਨੀਤੀਆਂ ਪੰਜਾਬ 'ਚ ਕੇਂਦਰ ਸਰਕਾਰ ਦੀਆਂ ਨੇ ਜਾਂ ਪਿਛਲੀ ਕਾਂਗਰਸ ਸਰਕਾਰ ਦੀਆਂ ਨੇ, ਕਿਉਂਕਿ ਪਿਛਲੀ ਕਾਂਗਰਸ ਸਰਕਾਰ ਦਾ ਕੈਪਟਨ ਆ ਜਿਹੜਾ, ਉਹ ਤਾਂ ਮੋਦੀ ਦੀ ਨੀਤੀ ਲਾਗੂ ਕਰਦਾ ਰਿਹਾ।
ਉਹ ਤੇ ਅੱਜ ਕੱਲ੍ਹ ਆ ਜਿਹੜੇ ਕਾਂਗਰਸੀ ਵੀ ਕਹਿੰਦੇ ਆ ਕਿ ਕੁਰਸੀ ਭਾਵੇਂ ਕਾਂਗਰਸ ਵਾਲੀ ਸੀ, ਪਰ ਬੀਜੇਪੀ ਦਾ ਮੁੱਖ ਮੰਤਰੀ ਰਿਹਾ ਸਾਡੇ।
ਹਾਂ, ਕਹਿੰਦੇ ਨੇ ਅਲੀ ਬਾਬਾ 40 ਚੋਰਾਂ ਦੀ ਸਰਕਾਰ ਸੀ। ਇਹ ਅਮਿਤ ਸ਼ਾਹ ਨੂੰ ਮਿਲਿਆ, 20 ਕੰਪਨੀਆਂ ਲੈ ਕੇ ਆਇਆ। ਜਿੱਥੇ ਤਾਂ ਇਹਨਾਂ ਨੂੰ ਫੜਦੇ ਨੇ, ਉਹ ਤਾਂ ਇਸ ਕਰਕੇ ਫੜਦੇ ਨੇ ਕਿਉਂਕਿ ਭਗਤ ਸਿੰਘ ਦੇ ਵਾਰਸ ਨੇ, ਤੇ ਜਿੱਥੇ ਇਹ ਹੋਰਾਂ ਨੂੰ ਫੜਦੇ ਨੇ, ਉੱਥੇ ਇਹ ਕਹਿੰਦੇ ਨੇ ਕਰਪਟ ਨੇ। 9 ਸਤੰਬਰ ਨੂੰ ਜਲੰਧਰ ਰੈਲੀ 'ਚ ਕਿਹਾ ਭਗਵੰਤ ਮਾਨ ਨੇ, ਰਾਜਾ ਵੜਿੰਗ ਚੋਰ ਆ, ਇਹਨੇ ਬੱਸਾਂ ਦੀਆਂ ਬਾਡੀਆਂ 'ਚ ਕਰਪਸ਼ਨ ਕੀਤੀ ਆ। ਉਸ ਤੋਂ ਬਾਅਦ ਅੱਜ ਤੱਕ ਉਹ ਚੋਰ ਹੈ ਨਾ ਹੈ, ਇਹ ਤਾਂ ਅਮਲ ਦੱਸ ਦੂ। ਤੁਸੀਂ ਕਾਰਵਾਈ ਕੀ ਕੀਤੀ ਹੈ ਜੀ, ਮੈਨੂੰ ਇਹ ਦੱਸੋ। ਚੰਨੀ ਦੇ ਪਰੌਠੇ, ਚੰਨੀ ਦਾ ਫਲਾਨਾ, ਲੋਕ ਕਹਿੰਦੇ ਤੁਸੀਂ ਫੜੋ ਤਾਂ ਸਹੀ, ਗਾਹਾਂ ਤਾਂ ਤੋਰੋ ਗੱਲ ਨੂੰ। ਹੁਣ ਅਦਾਲਤਾਂ ਨੇ ਜੀ, ਮਨੀਸ਼ ਸਿਸੋਦੀਆ ਦੀ ਜ਼ਮਾਨਤ ਨਹੀਂ ਹੋ ਰਹੀ, ਇੰਨੀਆਂ ਅਦਾਲਤਾਂ ਇੰਨੀਆਂ ਥੋੜੋ ਆ। ਕੇਜਰੀਵਾਲ ਨੂੰ ਸੰਮਨ ਕੀਤਾ, ਕਿਉਂ ਭੱਜਦਾ ਜੀ ਇਹ? ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀ ਪੁਰਾਣੀ, ਜਦੋਂ ਕਾਂਗਰਸ ਵੇਲੇ ਕੇਜਰੀਵਾਲ ਕਹਿੰਦਾ ਜੇ ਸੱਚੇ ਨੇ ਈਡੀ ਤੋਂ ਕਿਉਂ ਭੱਜਦੇ ਨੇ, ਇਨਕਮ ਟੈਕਸ ਤੋਂ ਕਿਉਂ ਭੱਜਦੇ ਨੇ, ਪੇਸ਼ ਹੋਣ, ਕੀ ਇਹਨਾਂ ਨੂੰ ਅਦਾਲਤੀ ਪ੍ਰਬੰਧ 'ਚ ਭਰੋਸਾ ਨਹੀਂ? ਹੁਣ ਆਪ ਕਿਉਂ ਭੱਜ ਰਿਹਾ, ਤੁਸੀਂ ਇਹ ਦੇਖੋ।
ਅੱਜ ਕੱਲ ਕੇਂਦਰ ਸਰਕਾਰ ਪੰਜਾਬ ਦੇ ਉੱਤੇ ਕਿਹੜੇ ਹਿਸਾਬ ਦੇ ਨਾਲ ਚਾਰ ਚਫੇਰਿਓਂ ਦਬਕੇ ਵੀ ਮਾਰਦੀ ਹੈ ਔਰ ਸ਼ਿਕੰਜਾ ਵੀ ਕੱਸਦੀ ਹੈ, ਉਸ ਦੀ ਵਜ੍ਹਾ ਕੀ ਹੈ ਅਸਲ? ਕੀ ਪੰਜਾਬ ਦੇ ਅੰਦਰ aam aadmi party ਦੀ ਸਰਕਾਰ ਹੈ ਤੇ ਕੇਂਦਰ 'ਚ ਬੀਜੇਪੀ ਦੀ, ਜਿਹੜਾ ਸ਼ੁਰੂ ਤੋਂ ਰਿਹਾ ਕਿ ਕਿਤੇ ਕੇਂਦਰ 'ਚ ਹੋਰ ਪਾਰਟੀ ਤੇ ਇੱਥੇ ਕੋਈ ਹੋਰ ਪਾਰਟੀ ਸੱਤਾ 'ਚ ਹੁੰਦੀ ਹੈ ਤਾਂ 36 ਦਾ ਅੰਕੜਾ ਬਣਿਆ ਰਹਿੰਦਾ। ਤਾਜ਼ੀ ਜਿਹੜੀ ਇੱਕ ਘਟਨਾ ਆਈ, ਗੱਲ ਸਾਹਮਣੇ ਆਈ, ਉਹ ਇਹ ਹੈ ਕਿ ਪੰਜਾਬ ਦੀ ਝਾਕੀ ਜਿਹੜੀ ਕੁਰਬਾਨੀਆਂ ਸ਼ਹਾਦਤਾਂ ਨੂੰ ਦੱਸਦੀ ਹੈ, ਉਸ ਨੂੰ ਸ਼ਾਮਲ ਨਹੀਂ ਕੀਤਾ ਗਿਆ। ਦੂਜੀ ਵਾਰੀ ਹੋ ਗਿਆ ਰੀਸੈਂਟਲੀ 2 ਸਾਲਾਂ ਦੇ ਵਿੱਚ ਵਿੱਚ। ਇਸ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਕਰੜੇ ਸ਼ਬਦਾਂ ਵਿੱਚ ਦਿੱਤਾ ਕਿ ਐ ਨਹੀਂ ਗੱਲ ਬਣਨੀ, ਕਿਤੇ ਧੱਕਾ ਨਾ ਕਰੋ ਪੰਜਾਬ ਨਾਲ, ਫਿਰ ਇਸ ਦੀ ਮੂੰਹ ਦੀ ਖਾਣੀ ਪੈ ਸਕਦੀ ਹੈ। ਪਰ ਦੂਜੇ ਪਾਸੇ ਪੰਜਾਬ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ, ਉਹ ਕੀ ਨਿਭਾ ਰਹੇ ਨੇ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਤੁਹਾਡੀ ਇੱਕ ਟਿੱਪਣੀ ਅਸੀਂ ਪੜ੍ਹੀ, ਹਾਲਾਂਕਿ ਬਹੁਤ ਸਾਰੇ ਲੋਕਾਂ ਤੱਕ ਪੁੱਜਦੀ ਹੈ, ਅਸੀਂ ਇਸੇ ਕਰਕੇ ਚਾਹਿਆ ਕਿ ਗੱਲ ਕੀਤੀ ਜਾਵੇ ਇਹਦੇ ਤੇ, ਬੜਾ ਗੰਭੀਰ ਮੁੱਦਾ ਹੈ। ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਝਾਕੀ ਨੂੰ ਦਰਕਨਾਰ ਕਰਨ ਦਾ, ਉਹਦਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਹੈ, ਉਹਦੇ ਨਾਲ ਤਾਂ ਤੁਸੀਂ ਇਤਫਾਕ ਰੱਖਦੇ ਹੋਵੋਗੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਪੰਜਾਬ ਦੀ ਝਾਕੀ ਪਹਿਲੀ ਵਾਰ ਨਹੀਂ ਰੱਦ ਹੋਈ, ਪਹਿਲਾਂ ਵੀ ਰੱਦ ਹੁੰਦੀਆਂ ਰਹੀਆਂ, ਪਰ ਉਹਨਾਂ ਦਾ ਪ੍ਰਸੰਗ ਹੋਰ ਹੁੰਦਾ ਸੀ।
ਜੀ।
ਇਹ ਲਗਾਤਾਰ ਦੋ ਵਾਰ ਰੱਦ ਕਰਨੀ, ਇਹ ਕੁਦਰਤੀ ਤੌਰ ਤੇ ਸਵਾਲ ਖੜੇ ਕਰਦੀ ਹੈ। ਹੁਣ ਸਵਾਲ ਇਹਦੇ ਪਿੱਛੇ ਬੇਸਿਕ ਗੱਲ ਕੀ ਹੈ ਜਿਹਨੂੰ ਅਸੀਂ ਸਮਝਦੇ ਨਹੀਂ। ਰੌਲਾ ਇਹ ਮਾਨ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਨਹੀਂ ਆ। ਰੌਲਾ ਇਹ ਆ ਕਿ ਜਿਹੜਾ ਅਸੀਂ ਕਹਿੰਦੇ ਫੁੱਲਾਂ ਦਾ ਗੁਲਦਸਤਾ ਭਾਰਤ, ਜਿਹੜੀ ਕੇਂਦਰ ਸਰਕਾਰ ਆ ਇਹਨੂੰ ਭਗਮੀ ਚਟਣੀ ਬਣਾਉਣਾ ਚਾਹੁੰਦੀ ਆ। ਹਰ ਇੱਕ ਫੁੱਲ ਦੀ ਜਿਹੜੀ ਆਪਣੀ ਖੁਸ਼ਬੂ ਆ ਉਹਨੂੰ ਦਿਖਾਉਣਾ ਨਹੀਂ ਚਾਹੁੰਦੀ, ਜਾਂ ਇੱਕ ਤਰ੍ਹਾਂ ਦਾ ਰੰਗ ਦੇਣਾ ਚਾਹੁੰਦੀ ਹੈ ਸਾਰੇ ਕਾਸੇ ਨੂੰ।
ਜੀ।
ਇਸ ਪ੍ਰਸੰਗ 'ਚ ਜਦੋਂ ਇੱਕ ਪਾਸੇ ਤਾਂ ਤੁਸੀਂ ਇਹ ਦੇਖੋ ਵੀਰ ਬਾਲ ਦਿਵਸ ਮਨਾਇਆ ਹੈ ਜੀ, ਬਾਕੀ ਗੱਲਾਂ ਕਰਦੇ ਨੇ ਵੀ ਪੰਜਾਬ ਦੀ ਦੇਣ ਕਿੱਡੀ ਹੈ ਜੀ, ਪੰਜਾਬ ਦੀ ਮਤਲਬ ਅੰਗਰੇਜ਼ਾਂ ਦੇ ਖਿਲਾਫ ਲੜਾਈ ਕਿੱਡੀ ਵੱਡੀ ਹੈ ਜੀ, ਇਸ ਮੁਲਕ ਦੇ ਖਾਤਰ ਹਰਾ ਇਨਕਲਾਬ, ਦੇਸ਼ ਦੀ ਰਾਖੀ ਲਈ ਜੰਗਾਂ ਹੋਈਆਂ, ਕੁਰਬਾਨੀਆਂ, ਚਾਹੇ ਬੰਗਲਾਦੇਸ਼, ਹਿੰਦ, ਲਗਾਤਾਰ ਬੋਲਦੇ ਨੇ ਨਾ ਜੀ।
ਜੀ, ਹਾਂ,
ਦੂਜੇ ਪਾਸੇ ਜਦੋਂ ਪੰਜਾਬ ਦਾ ਇੱਕ ਵੱਖਰਾ ਸਿਧਾਂਤ ਆਉਂਦਾ, ਇੱਕ ਵਿਲੱਖਣੀ ਦਿੱਖ ਆਉਂਦੀ ਆ, ਇੱਕ ਵਿਲੱਖਣਾ ਵਿਚਾਰ ਆਉਂਦਾ, ਉਹ ਤਾਂ ਉਤਰਹਿੰਦੇ ਨੇ। ਉਹ ਤਰਹਿੰਦੇ ਇਸ ਕਰਕੇ ਨੇ ਕਿਉਂਕਿ ਇਹ ਫੁੱਲਾਂ ਦੇ ਗੁਲਦਸਤੇ ਨੂੰ ਇੱਕ ਭਗਮੀ ਚਟਣੀ ਦਾ ਰੰਗ ਦੇਣਾ ਚਾਹੁੰਦੇ ਆ।
ਪਰ ਇੱਕ ਝਾਕੀ ਨਾਲ ਪੰਜਾਬ ਦਾ ਇੱਕ ਵੱਖਰਾ ਸਿਧਾਂਤ ਜੇ ਪੇਸ਼ ਹੋ ਵੀ ਗਿਆ, ਇਹਦੇ ਨਾਲ ਕੇਂਦਰ ਨੂੰ ਕੀ ਡਰ ਹੈ, ਭਾਜਪਾ ਨੂੰ ਕੀ ਡਰ ਹੈ?
ਨਹੀਂ, ਮਤਲਬ ਇਸ ਰੂਪ 'ਚ ਸਿੱਧਾ ਡਰ ਨਹੀਂ ਹੁੰਦਾ, ਪਰ ਇੱਕ ਮੈਸੇਜ ਜਾਂਦਾ ਲੋਕਾਂ 'ਚ ਜਿਹੜਾ ਇਹਨਾਂ ਦੇ ਉਲਟ ਪ੍ਰਵਚਨ ਆ, ਫੈਡਰਲਿਜ਼ਮ ਵਾਲਾ, ਫੁੱਲਾਂ ਦੇ ਗੁਲਦਸਤੇ ਵਾਲਾ, ਉਹ ਪ੍ਰਵਚਨ ਨੂੰ ਹਵਾ ਮਿਲਦੀ ਆ। ਦੂਜੀ ਗੱਲ, ਹੁਣ ਨਿਸ਼ਾਨੇ ਤੇ ਇਹਨਾਂ ਦੇ ਪੰਜਾਬ ਆ ਜਾਂ ਸਿੱਖ ਨੇ, ਉਹੀ ਪੰਜਾਬ ਵਾਰ-ਵਾਰ ਇਹ ਕਹੇ ਵੀ ਸਾਡਾ ਆਜ਼ਾਦੀ ਦੇ ਵਿੱਚ ਕੀ ਯੋਗਦਾਨ ਆ। ਇਹ ਕਹਿੰਦੇ ਨੇ ਨਾ ਔਰਤਾਂ ਨੂੰ ਸਮਰਪਿਤ ਕਰਨਾ, ਜਦੋਂ ਪੰਜਾਬ ਮਾਈ ਭਾਗੋ ਦਾ ਉਹ ਆਈਡੀਆ ਲੈ ਕੇ ਜਾਊ ਵੀ ਇਹ ਉਹ ਮੁਲਕ ਆ ਜਿਹਨੇ ਬੇਦਾਵਾ ਦਾਅਵੇ ਦੇ ਕੇ ਆਇਆਂ ਨੂੰ ਕਿਹਾ ਸੀ ਵੀ ਘਰੇ ਬੈਠੋ ਅਸੀਂ ਲੜਾਂਗੀਆਂ, ਤੇ ਉਹਨੇ ਲੜ ਕੇ ਦਿਖਾਈ। ਇਹ ਜਿਹੜੀ ਫਾਈਟਿੰਗ ਸਪਿਰਿਟ ਆ ਨਾ ਜੀ, ਜਿਹੜੀ ਲੜਨ ਦੀ ਆ ਜ਼ੁਲਮ ਦੇ ਖਿਲਾਫ, ਅਨਿਆਂ ਦੇ ਖਿਲਾਫ, ਸਾਮਰਾਜ ਦੇ ਖਿਲਾਫ, ਉਹ ਸਪਿਰਿਟ ਇਹਨਾਂ ਨੂੰ ਚੁੱਭਦੀ ਆ ਕਿਉਂਕਿ ਇਹ ਤਾਂ ਲੜੇ ਨਹੀਂ।
ਫਿਰ ਵਧੀਆ ਜਵਾਬ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਬਕਾਇਦਾ ਕੀਤੀ ਕਿ ਐਂ ਧੱਕਾ ਨਹੀਂ ਚੱਲਣ ਦੇਣਾ।
ਨਹੀਂ, ਐਂ ਧੱਕਾ ਨਹੀਂ ਚੱਲਣ ਦੇਣਾ, ਇਹ ਕੋਈ ਐਂ ਥੋੜ੍ਹਾ ਵੀ ਤੁਹਾਡੇ ਮੁੱਕੀ ਮਾਰੀ ਆ, ਵਿਚਾਰ ਦੀ ਲੜਾਈ ਆ। ਕੀ ਪੰਜਾਬ ਦਾ ਜਿਹੜਾ ਫੁੱਲਾਂ ਦੇ ਗੁਲਦਸਤੇ ਵਾਲਾ ਵੱਖਰਾ, ਉਹ ਵਿਚਾਰ ਦੇ ਤੁਸੀਂ ਹਾਮੀ ਹੋ? ਸਵਾਲ ਤਾਂ ਇਹ ਹੈ ਨਾ, ਤੁਹਾਡੀਆਂ ਸਾਰੀਆਂ ਨੀਤੀਆਂ ਪੰਜਾਬ 'ਚ ਕੇਂਦਰ ਸਰਕਾਰ ਦੀਆਂ ਨੇ ਜਾਂ ਪਿਛਲੀ ਕਾਂਗਰਸ ਸਰਕਾਰ ਦੀਆਂ ਨੇ, ਕਿਉਂਕਿ ਪਿਛਲੀ ਕਾਂਗਰਸ ਸਰਕਾਰ ਦਾ ਕੈਪਟਨ ਆ ਜਿਹੜਾ, ਉਹ ਤਾਂ ਮੋਦੀ ਦੀ ਨੀਤੀ ਲਾਗੂ ਕਰਦਾ ਰਿਹਾ।
ਉਹ ਤੇ ਅੱਜ ਕੱਲ੍ਹ ਆ ਜਿਹੜੇ ਕਾਂਗਰਸੀ ਵੀ ਕਹਿੰਦੇ ਆ ਕਿ ਕੁਰਸੀ ਭਾਵੇਂ ਕਾਂਗਰਸ ਵਾਲੀ ਸੀ ਪਰ ਬੀਜੇਪੀ ਦਾ ਮੁੱਖ ਮੰਤਰੀ ਰਿਹਾ ਸਾਡੇ ਚ।
ਹਾਂ, ਕਹਿੰਦੇ ਨੇ ਅਲੀ ਬਾਬਾ 40 ਚੋਰਾਂ ਦੀ ਸਰਕਾਰ ਸੀ। ਹੁਣ ਇਹਦੇ ਵਿੱਚ ਸਵਾਲ ਇਹ ਉੱਠਦਾ ਵੀ ਉੱਥੇ ਤੁਸੀਂ ਕੇਂਦਰ ਦੀ ਨੀਤੀ ਲਾਗੂ ਕਰ ਰਹੇ ਹੋ, ਤੁਸੀਂ ਜੇ ਦੂਜੇ ਪੱਖੋਂ ਦੇਖ ਲਓ, ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਇਹ ਅਮਿਤ ਸ਼ਾਹ ਨੂੰ ਮਿਲਿਆ, 20 ਕੰਪਨੀਆਂ ਲੈ ਕੇ ਆਇਆ ਪੰਜਾਬ ਸਰ, ਕਹਿੰਦੇ ਉਦੋਂ ਦਾ ਕਰਜ਼ਾ ਜਦੋਂ ਸਾਰਾ ਖਰਚਾ ਜੋ ਪੰਜਾਬ 'ਚ ਹੋਇਆ ਪੰਜਾਬ ਦੇ ਸਿਰ ਪਿਆ, ਕੁਛ ਮਾਫ ਕੀਤਾ, ਕੁਛ ਰਹਿ ਗਿਆ।
ਜੀ,
ਤੁਸੀਂ 20 ਕੰਪਨੀਆਂ ਲਿਆਂਦੀਆਂ ਤੇ ਉਹ ਇੱਕ ਛੋਟੇ ਜਿਹੇ ਗਰੁੱਪ ਨੂੰ, ਜਿਵੇਂ ਤੁਸੀਂ ਦਰਬਾਰ ਸਾਹਿਬ ਤੇ ਫੌਜੀ ਹਮਲੇ ਵੇਲੇ ਨਜਿੱਠਿਆ ਸੀ ਉਸ ਤਰ੍ਹਾਂ ਨਜਿੱਠਿਆ, ਕਾਲੀ ਮਤਲਬ ਪਾਣੀ ਵਰਗੀ ਜੇਲ੍ਹਾਂ ਦੇ ਵਿੱਚ ਉਹਨੂੰ ਭੇਜਤਾ। ਦੂਜਾ, ਤੁਸੀਂ ਪੰਜਾਬ ਦੇ ਵਿੱਚ ਸਾਰੇ ਇੱਕ ਝੋਲਾ ਪਾ ਰਹੇ ਹੋ, ਜਿਹੜਾ ਪੰਜਾਬ, ਜਿਹੜੀ ਸਿੱਖਿਆ ਨੀਤੀ ਹੈ ਨਾ ਜੀ, ਆਪਾਂ ਦੇਖੋ ਅੰਗਰੇਜ਼ਾਂ ਬਾਰੇ ਕਹਿੰਦੇ ਹੁੰਦੇ ਸੀ ਨਾ ਵੀ ਸਿੱਖਿਆ ਨੀਤੀ ਨਾਲ ਉਹਨਾਂ ਨੇ ਮਾਨਸਿਕ ਤੌਰ ਤੇ ਗੁਲਾਮ ਇੱਕ ਤਬਕਾ ਪੈਦਾ ਕਰ ਲਿਆ, ਕਲਰਕਾਂ ਵਾਲਾ ਦੇਖਣ ਦਾ ਨਜ਼ਰੀਆ ਇਹੋ ਜਿਹਾ ਬਣਾਤਾ। ਹੁਣ ਉਹਨਾਂ ਨੇ ਸਿੱਖਿਆ ਨੀਤੀ ਲਿਆਂਦੀ ਆ, ਸਿੱਖਿਆ ਨੀਤੀ ਦਾ ਦੱਖਣ ਦੇ ਤਿੰਨ ਰਾਜਾਂ ਨੇ ਰੱਦ ਕਰਤੀ ਉਹ, ਕਿਉਂਕਿ ਇਹ ਤਾਂ ਇੱਕ ਝਾਕੀ ਆ ਨਾ ਜੀ, ਇੱਕ ਝਾਕੀ ਇੱਕ ਵਾਰ ਉਹਨਾਂ ਨੇ ਨਹੀਂ ਦਿਖਾਈ, ਇੱਕ ਵਾਰ ਤੁਸੀਂ ਦਿਖਾਤੀ। ਜਿਹੜੇ ਸਿੱਖਿਆ ਦਾ ਸਿਲੇਬਸ, ਸਿੱਖਿਆ ਦੀ ਨੀਤੀ ਆ, ਉਹ ਸਾਰੇ ਰਾਜਾਂ ਦੇ ਇਤਿਹਾਸ ਨੂੰ, ਸੱਭਿਆਚਾਰ ਨੂੰ, ਬੋਲੀ ਨੂੰ, ਉਹ ਸਾਰਿਆਂ ਨੂੰ ਮੇਸਣ ਵਾਲੀ ਆ। ਆਪਣੀ ਪੰਜਾਬ ਯੂਨੀਵਰਸਿਟੀ ਹੋ ਕੇ ਹਟੀ ਆ ਨਾ ਕਾਨਫਰੰਸ, ਸਾਰੀ ਯੂਨੀਵਰਸਿਟੀਆਂ ਦਾ ਸਿਲੇਬਸ ਇੱਕ ਕਰਨ ਦੀ। ਹੁਣ ਪੰਜਾਬੀ ਯੂਨੀਵਰਸਿਟੀ ਹੋਰ ਮੰਤਵ ਲਈ ਬਣੀ ਆ, ਗੁਰੂ ਨਾਨਕ ਸਾਹਿਬ ਵਾਲੀ ਯੂਨੀਵਰਸਿਟੀ ਅੰਮ੍ਰਿਤਸਰ ਦੀ ਹੋਰ ਮੰਤਵ ਲਈ ਆ, ਜਿਹੜੀ ਪੰਜਾਬ ਯੂਨੀਵਰਸਿਟੀ ਆ ਹੋਰ ਮੰਤਵ ਲਈ ਆ। ਹੁਣ ਜਦੋਂ ਤੁਸੀਂ ਸਾਰਿਆਂ ਦਾ ਸਿਲੇਬਸ ਇੱਕ ਕਰਨ ਦਾ ਮਤਲਬ ਕਰਦੇ ਹੋ, ਇੱਕ ਕਿੱਧਰ ਲੈ ਕੇ ਜਾਓਗੇ? ਤੁਸੀਂ ਇੱਕ ਭਾਰਤੀ ਇਤਿਹਾਸ, ਭਾਰਤੀ ਪਰੰਪਰਾ, ਭਾਰਤੀ ਸੱਭਿਆਚਾਰ ਉਸਾਰ ਰਹੇ ਹੋ, ਇਹ ਰਾਜਾਂ ਨੂੰ ਮੇਸ ਕੇ ਉਹ ਬਣੂ ਨਾ।
ਕੇਂਦਰ ਵਾਲੀ ਇਹੀ ਨੀਤੀ ਪੰਜਾਬ ਸਰਕਾਰ ਨੇ ਹਰੀ ਝੰਡੀ ਦਿਖਾਉਣ ਵਾਲਿਆਂ 'ਚ ਵੀ ਮੂਹਰਲੀ ਕਤਾਰ 'ਚ ਸੀ, ਲਾਗੂ ਹੋ ਗਈ।
ਮੈਂ ਕਹਿੰਦਾ ਇਹ ਤਾਂ ਇਹ ਕਹਿੰਦੇ ਸੀ ਵੀ ਇੱਕ ਚੋਣ ਇੱਕ ਦੇਸ਼ ਤੋਂ ਪਹਿਲਾਂ ਇੱਕ ਸਿੱਖਿਆ ਨੀਤੀ ਲਾਗੂ ਕਰੋ, ਇੱਕ ਸਿਹਤ ਨੀਤੀ ਲਾਗੂ ਕਰੋ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਇਹ ਜਿਹੜੀ ਛਲੇਡਾ ਸਰਕਾਰ ਆ ਨਾ, ਮੈਂ ਐ ਨਹੀਂ ਕਹਿੰਦਾ ਇਹਦੀ ਹਰ ਇੱਕ ਗੱਲ ਗਲਤ ਆ, ਇਹਨਾਂ ਨੇ ਵਿਰੋਧ ਕੀਤਾ, ਮੈਂ ਉਹਦੇ ਵਿੱਚ ਵੀ ਲਿਖਿਆ ਤੁਹਾਡਾ ਇਹ ਵਿਰੋਧ ਵਾਜਬ ਹੈ, ਪਰ ਜਿਹੜੀ ਸਾਰੀ ਵਿਲੱਖਣਤਾ ਮਿਟਾਉਣ ਦੀ ਸਾਰਾ ਸਿਸਟਮ ਚੱਲ ਰਿਹਾ, ਉਹਨੂੰ ਤੁਸੀਂ ਇੱਥੇ ਜ਼ੋਰ ਨਾਲ ਲਾਗੂ ਕਰ ਰਹੇ ਹੋ। ਜਿਹੜਾ ਉਹਨਾਂ ਦੀ ਪੰਜਾਬ ਬਾਰੇ ਇੱਕ ਪੱਕੀ ਨੀਤੀ ਆ, ਸਿੱਕੇਬੰਦ, to create more and more confusion, ਵੱਧ ਤੋਂ ਵੱਧ ਘਚੋਲਾ ਪਾਓ ਇੱਥੇ, ਇੱਥੇ ਕੋਈ ਵਰਤਾਂਤ ਤੇ ਨਾ ਉਸਰਨ ਦਿਓ। ਸਾਰੀਆਂ ਸਿਆਸੀ ਪਾਰਟੀਆਂ ਵੀ ਉਹੀ ਲਾਗੂ ਕਰ ਰਹੀਆਂ ਨੇ, ਸਮੇਤ ਕਾਂਗਰਸ ਦੇ। ਮੈਨੂੰ ਇਹ ਕਹਿਣ 'ਚ ਵੀ ਕੋਈ ਝਿਜਕ ਨਹੀਂ, ਕਿਉਂਕਿ ਪੰਜਾਬ ਕਾਂਗਰਸ ਆ, ਇਹਦਾ ਰੌਲਾ ਗੱਠ ਜੋੜ ਦਾ, ਪਰ ਜਿਹੜਾ ਇੰਡੀਆ ਦਾ ਸੰਕਲਪ ਆ, ਇੱਕ ਜਿਹੜਾ ਸਾਹਮਣੇ ਆਇਆ ਨਫ਼ਰਤ ਦੀ ਥਾਂ ਪਿਆਰ, ਤੋੜਨ ਦੀ ਥਾਂ ਜੋੜਨ, ਭਾਰਤ ਜੁੜੇਗਾ ਇੰਡੀਆ ਜਿੱਤੇਗਾ, ਉਹ ਵਰਤਾਂਤ ਨੂੰ ਵੀ ਇਹ ਗੱਲ ਨਹੀਂ ਕਰ ਰਹੇ ਕੋਈ।
ਪਰ ਇੱਕ ਗੱਲ ਸਮਝਾਓ ਜੀ, ਅੱਜ ਕੱਲ੍ਹ ਨਾ ਫੋਨ ਦਾ ਜ਼ਮਾਨਾ, ਤੁਹਾਡੇ ਹੱਥ 'ਚ ਹੋਵੇ, ਮੇਰੇ ਹੋਵੇ, ਕਿਸੇ ਦੇ ਹੋਵੇ, ਉਹ ਜਦੋਂ ਸਕਰੋਲ ਕਰਦੇ ਆ, ਜਦੋਂ ਮੁੱਖ ਮੰਤਰੀ ਸਾਹਿਬ ਦਾ ਜਾਂ aam aadmi party ਦੇ ਕਿਸੇ ਹੋਰ ਲੀਡਰ ਦਾ, ਇੱਥੋਂ ਕੇਜਰੀਵਾਲ ਦਾ ਵੀ ਬਿਆਨ ਸਾਹਮਣੇ ਆ ਜਾਂਦਾ, ਭਾਜਪਾ ਨੂੰ ਬਹੁਤ ਨਿੰਦ ਰਹੇ ਹੁੰਦੇ ਆ, ਫਿਰ ਉਦੋਂ ਤਾਂ ਉਹ ਬਿਆਨਾਂ ਵਿੱਚ, ਭਾਸ਼ਣਾਂ ਵਿੱਚ ਕਹਿੰਦੇ ਆ ਕਿ ਧੱਕਾ ਕਰਦੀ ਹੈ ਭਾਜਪਾ ਸਾਡੇ ਨਾਲ, ਪੰਜਾਬ ਨਾਲ ਵੀ ਤੇ ਸਾਡੇ ਲੀਡਰਾਂ ਨਾਲ, ਕਦੇ ਈਡੀ ਕਦੇ ਕੁਛ। ਉਹ ਕਹਿੰਦੇ ਆ ਵੀ ਯਾਰ ਸਹੀ ਗੱਲ ਆ, ਇਹ ਕੇਂਦਰ ਨੂੰ ਟੱਕਰ ਦੇਣਗੇ ਆਪ ਵਾਲੇ। ਉਦੋਂ ਤਾਂ ਲੋਕਾਂ ਤੇ ਪ੍ਰਭਾਵ ਇਹ ਜਾਂਦਾ।
ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਉਹਨਾਂ ਨੇ ਕਿਹਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢਿਆ ਕੱਚਿਆ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨ ਕਸੰਧਾ ਕਾਲੀਆਂ ਬਾਹਰੋਂ ਚਿੱਟਵੀਆਂ, ਉਹਦੇ ਸਾਹਮਣੇ ਨੇ। ਮਤਲਬ ਜੋ ਮਨ 'ਚ ਹੋਰ ਆ, ਮੁੱਖ 'ਚ ਹੋਰ ਆ, ਕਹਿਣ ਨੂੰ ਹੋਰ ਆ, ਅਮਲ ਦੇ ਵਿੱਚ ਹੋਰ ਆ। ਤੁਸੀਂ ਮੈਨੂੰ ਇਹ ਦੱਸੋ, ਭਾਜਪਾ ਨਾਲੇ ਕਹਿੰਦੇ ਨੇ ਸਾਡਾ ਇੱਟ ਖੜੱਕਾ, ਕਿੱਥੇ ਇੱਟ ਖੜੱਕਾ? ਜੇ ਇਹ ਇਹਨਾਂ ਦਾ ਤਾਂ ਉਹ ਗੱਲ ਆ ਨਾ, ਉਹ ਕੋਈ ਪੰਡਤ ਸੀ, ਉਹ ਪੰਡਤ ਨੂੰ ਕਹਿੰਦੇ ਜੀ ਉੱਥੇ ਗਧੀ ਮਰ ਗਈ, ਕਹਿੰਦਾ ਇਹ ਤਾਂ ਬਹੁਤ ਪਾਪ ਹੋ ਗਿਆ ਜੀ, ਇਹ ਪਾਪ ਲਾਹੁਣ ਖਾਤਰ ਤਾਂ ਬਹੁਤ ਕੁਛ ਤੁਹਾਨੂੰ ਕਰਨਾ ਪੈਣਾ। ਉਹ ਕਰਦੇ ਜਦੋਂ ਦੱਸਣ ਲੱਗ ਗਏ ਆਹ ਕਰੋ ਆਹ ਕਰੋ, ਉਹ ਕਹਿੰਦੇ ਜੀ ਆਪਣਾ ਆਨੰਦ ਘੋਪ ਵੀ ਉੱਥੇ ਸੀ, ਉਹ ਕਹਿੰਦੇ ਜਿੱਥੇ ਸਾਡਾ ਆਨੰਦ ਘੋਪ ਉੱਥੇ ਫਿਰ ਗਧੀ ਮਰੀ ਦਾ ਕੋਈ ਨਹੀਂ ਦੋਸ਼।
ਜਿੱਥੇ ਤਾਂ ਇਹਨਾਂ ਨੂੰ ਫੜਦੇ ਨੇ, ਉਹ ਤਾਂ ਇਸ ਕਰਕੇ ਫੜਦੇ ਨੇ ਕਿਉਂਕਿ ਭਗਤ ਸਿੰਘ ਦੇ ਵਾਰਸ ਨੇ ਤੇ ਜਿੱਥੇ ਇਹ ਹੋਰਾਂ ਨੂੰ ਫੜਦੇ ਨੇ, ਉੱਥੇ ਇਹ ਕਹਿੰਦੇ ਨੇ ਕਰਪਟ ਨੇ।
ਜੀ,
ਮਤਲਬ ਐ ਫਾਈਲਾਂ ਹਿਲਾ ਦਿੰਦੇ ਨੇ। 9 ਸਤੰਬਰ ਨੂੰ ਜਲੰਧਰ ਰੈਲੀ 'ਚ ਕਿਹਾ ਭਗਵੰਤ ਮਾਨ ਨੇ, ਰਾਜਾ ਵੜਿੰਗ ਚੋਰ ਆ, ਇਹਨੇ ਬੱਸਾਂ ਦੀਆਂ ਬਾਡੀਆਂ 'ਚ ਕਰਪਸ਼ਨ ਕੀਤੀ ਆ।
ਜੀ,
ਉਸ ਤੋਂ ਬਾਅਦ ਅੱਜ ਤੱਕ ਉਹ ਚੋਰ ਹੈ ਨਾ ਹੈ, ਇਹ ਤਾਂ ਅਮਲ ਦੱਸ ਦੂ। ਤੁਸੀਂ ਕਾਰਵਾਈ ਕੀ ਕੀਤੀ ਹੈ ਜੀ, ਮੈਨੂੰ ਇਹ ਦੱਸੋ। ਚੰਨੀ ਦੇ ਪਰੌਠੇ, ਚੰਨੀ ਦਾ ਫਲਾਨਾ, ਤੁਸੀਂ ਇੱਕ ਕ੍ਰੀਏਟ ਕਰਤਾ ਹੁਆ ਸਾਰੇ ਕਾਸੇ ਦਾ। ਲੋਕ ਕਹਿੰਦੇ ਤੁਸੀਂ ਫੜੋ ਤਾਂ ਸਹੀ, ਗਾਹਾਂ ਤਾਂ ਤੋਰੋ ਗੱਲ ਨੂੰ।
ਇਹ ਖਿਡਾਰੀ ਕਹਿੰਦੇ ਡੀਐਸਪੀ ਵੀ ਬਣਦਾ ਬਣਦਾ ਰਹਿ ਗਿਆ।
ਮੈਂ ਤੁਹਾਨੂੰ ਇਹੀ ਕਹਿਣਾ ਵੀ ਤੁਸੀਂ ਇੱਕ ਪਾਸੇ ਤੁਹਾਡੇ ਤੇ ਜਦੋਂ ਆਉਂਦਾ ਇਮਾਨਦਾਰੀ ਨਾਲ ਤੁਹਾਡਾ ਕੰਮ ਨਹੀਂ ਸਰਦਾ, ਤੁਸੀਂ ਕਹਿੰਦੇ ਕੱਟੜ ਇਮਾਨਦਾਰ। ਦੇਸ਼ ਭਗਤ ਹੋਣ ਨਾਲ ਤੁਹਾਡਾ ਕੰਮ ਨਹੀਂ ਚੱਲਦਾ, ਤੁਸੀਂ ਕਹਿੰਦੇ ਕੱਟੜ ਦੇਸ਼ ਭਗਤ। ਹੁਣ ਦੇਖੋ, ਮੈਂ ਕਹਿੰਦਾ ਹੋ ਸਕਦਾ ਗਿਣ ਗਿਣ ਟਿੱਕੇ ਕੱਢਦੀ ਆ ਭਾਜਪਾ ਸੈਂਟਰ 'ਚ, ਇਹ ਵੀ ਗਿਣ ਗਿਣ ਟਿੱਕੇ ਕੱਢਦੇ ਨੇ ਇੱਥੇ ਵੀ ਕਿਹਨੂੰ ਫੜ। ਚੋਰ ਤਾਂ ਬਾਹਲੇ ਨੇ ਜੀ, ਮਤਲਬ ਜਿਹਦਾ ਜਿੱਥੇ ਦਾਅ ਲੱਗਿਆ ਉਹਨੇ ਉਨੀ ਲੁੱਟ ਮਚਾਈ ਆ, ਚਾਹੇ ਉਹ ਕਾਂਗਰਸੀ ਹੋਣ ਚਾਹੇ ਅਕਾਲੀ ਹੋਣ। ਪਰ ਆਹ ਗੱਲ ਆ ਜਿਹੜੀ ਇਹ ਕਹਿਣਾ, ਹੁਣ ਅਦਾਲਤਾਂ ਨੇ ਜੀ, ਮਨੀਸ਼ ਸਿਸੋਦੀਆ ਦੀ ਜ਼ਮਾਨਤ ਨਹੀਂ ਹੋ ਰਹੀ। ਇਹ ਇੰਨਾ ਮਤਲਬ ਇੰਨੀਆਂ ਅਦਾਲਤਾਂ ਨਹੀਂ ਥੋੜ੍ਹਾ ਆ, ਉੱਥੇ ਐਡੇ ਐਡੇ ਵੱਡੇ ਵਕੀਲ ਨੇ।
ਜੀ
ਜਦੋਂ ਉਹ ਕਹਿੰਦੇ ਨੇ 378 ਕਰੋੜ ਦੀ ਟਰੇਲ ਆ ਜਿਹੜੀ ਉਹ ਕਿਤੇ ਜਾਂਦੀ ਆ, ਉਹਦੇ ਵਿੱਚ ਕੇਜਰੀਵਾਲ ਨੂੰ ਸੰਮਨ ਕੀਤਾ, ਕਿਉਂ ਭੱਜਦਾ ਜੀ ਇਹ? ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ ਪੁਰਾਣੀ, ਜਦੋਂ ਕਾਂਗਰਸ ਵੇਲੇ ਕੇਜਰੀਵਾਲ ਕਹਿੰਦਾ ਜੇ ਸੱਚੇ ਨੇ ਈਡੀ ਤੋਂ ਕਿਉਂ ਭੱਜਦੇ ਨੇ, ਇਨਕਮ ਟੈਕਸ ਤੋਂ ਕਿਉਂ ਭੱਜਦੇ ਨੇ, ਪੇਸ਼ ਹੋਣ, ਕੀ ਇਹਨਾਂ ਨੂੰ ਅਦਾਲਤੀ ਪ੍ਰਬੰਧ 'ਚ ਭਰੋਸਾ ਨਹੀਂ?
ਜੀ,
ਹੁਣ ਆਪ ਕਿਉਂ ਭੱਜ ਰਿਹਾ ਤੁਸੀਂ ਇਹ ਦੇਖੋ।
ਕਈ ਗੱਲਾਂ ਇਹਨਾਂ ਦੀਆਂ ਕਈਆਂ ਆਪ ਦੇ ਉੱਤੇ ਹੀ ਲਾਗੂ ਹੋ ਗਈਆਂ ਨਾ, ਪੁੱਠੀਆਂ ਪੈ ਗਈਆਂ।
ਕਈ ਨਹੀਂ, 90% ਹੀ ਪੈ ਗਈਆਂ, ਚਾਹੇ ਸਿਕਿਉਰਿਟੀ ਦਾ ਲੈ ਲਓ। ਚਾਹੇ ਹੁਣ ਇਹ ਕਹਿੰਦੇ ਆ ਨਾ ਜੀ ਵੀ ਡਿਸਕ੍ਰਿਸ਼ਨਰੀ ਕੋਟਾ ਨਹੀਂ ਚਾਹੀਦਾ, ਜਿਵੇਂ ਐਮਪੀ ਲੈਡ ਹੁੰਦੀ ਆ 5 ਕਰੋੜ, ਦਿੱਲੀ 'ਚ ਇਹਨਾਂ ਨੇ ਐਮਐਲਏ ਨੂੰ 7 ਕਰੋੜ ਕਰ ਰੱਖੀ ਆ। ਇੱਕ ਕਮਰਾ ਹੋ ਜੀ, ਲਾਲ ਗੱਡੀ ਨਹੀਂ ਹੋ ਜੀ, ਫਲਾਨਾ ਨਹੀਂ ਹੋ। ਹੁਣ ਤਾਂ ਟੀਚਰਾਂ ਹੁੰਦੀਆਂ ਉਹ ਸਾਰੇ ਕਾਸੇ ਦੀ। ਪੁਰਾਣੀ ਇਹਨਾਂ ਦੀ ਕੋਈ ਰੀਲ ਫਰੋਲ ਦੋ, ਐਂ ਲੱਗੂ ਵੀ ਭਗਵੰਤ ਮਾਨ ਆਪਦੀ ਸਰਕਾਰ ਦੇ ਖਿਲਾਫ ਬੋਲ ਰਿਹਾ। ਸੋ ਇਸ ਕਰਕੇ ਝਾਕੀ ਵਾਲਾ ਵਿਰੋਧ ਇਹਨਾਂ ਦਾ ਬਿਲਕੁਲ ਸਹੀ ਆ, ਪਰ ਉਹ ਤਾਂ ਝਾਕੀ ਇੱਕ ਵਕਤ ਹੀ ਆ ਨਾ।
ਜੀ।
ਪਰ ਜਿਹੜਾ ਪੱਕੇ ਜਿੰਦੇ ਲੱਗ ਰਹੇ ਨੇ ਪੰਜਾਬ ਦੀ ਪਛਾਣ ਨੂੰ ਖਤਮ ਕਰਨ ਲਈ, ਜਾਂ ਸਿੱਖ ਪਹਿਚਾਣ ਨੂੰ, ਸਿੱਖ ਸਿਧਾਂਤ ਨੂੰ ਇੱਕ ਹਿੰਦੂਕਰਨ ਕਰਨ ਵਾਲਾ, ਰਾਸ਼ਟਰਵਾਦੀ ਕਰਨ ਵਾਲਾ, ਉਹ ਸਾਰੇ ਕਰ ਰਹੇ ਨੇ, ਉਹਦੇ ਬਾਰੇ ਕਿਉਂ ਚੁੱਪ ਨੇ? ਅਕਾਲੀ ਵੀ ਕਿਉਂ ਚੁੱਪ ਨੇ? ਮੈਂ ਤਾਂ ਇਹ ਵੀ ਕਹਿਣਾ, ਉਹ ਵੀ ਕਿਉਂ ਚੁੱਪ ਨੇ, ਉਹ ਵੀ ਕਿਉਂ ਨਹੀਂ ਬੋਲਦੇ? ਸੋ ਇਹ ਇਸ ਕਰਕੇ ਜਿਵੇਂ ਉਹ ਕਹਿੰਦੇ ਹੁੰਦੇ ਆ ਨਾ ਵੀ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਚੋਰ ਦੀ ਮਾਂ ਨੂੰ ਤਾਂ ਥਾਪੀਆਂ ਦਿੰਦੇ ਨੇ, ਰੌਲਾ ਪਾਉਂਦੇ ਨੇ ਚੋਰ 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 ਦਾ। ਆਹ ਗੱਲ ਹੈ।
ਤੁਸੀਂ ਜਿਵੇਂ ਗੱਲ ਕੀਤੀ ਹੈ ਖੁੱਲ੍ਹ ਕੇ ਪੂਰੇ ਵਿਸਥਾਰ ਦੇ ਨਾਲ ਕਿ ਆਪ ਤੇ ਭਾਜਪਾ ਵਾਲੀਆਂ ਨੀਤੀਆਂ 'ਚ ਕੋਈ ਫਰਕ ਨਹੀਂ, ਜਿਹੜੀ ਤਰਜ਼ ਦੇ ਉੱਤੇ ਉਹ ਚੱਲਦੇ ਉਸੇ ਤੇ ਉਹ ਚੱਲਦੇ ਆ। ਪ੍ਰਤਾਪ ਸਿੰਘ ਬਾਜਵਾ ਦਾ ਰੀਸੈਂਟਲੀ ਇੱਕ ਭਾਸ਼ਣ ਸੀ, ਉਹਦੇ 'ਚ ਉਹਨਾਂ ਨੇ ਹਾਸੇ ਹਾਸੇ 'ਚ ਕਿਹਾ, ਕਹਿੰਦੇ ਜਿਹੜੇ ਸਾਡੇ ਵਾਲੇ ਪਾਸਿਓਂ ਨਹੀਂ ਗਿਆ ਹੋਇਆ ਸਮਾਨ, ਉਹਨਾਂ ਨੇ ਸ਼ਬਦ ਵਰਤਿਆ, ਸਾਡਾ ਸਮਾਨ ਜਿਹੜਾ ਕਹਿੰਦਾ ਉੱਧਰ ਗਿਆ, ਸਾਨੂੰ ਕਈ ਵਾਰ ਫੋਨ ਆ ਜਾਂਦੇ ਆ ਕਿ ਅਸੀਂ ਤੇ ਵਾਪਸ ਆਉਣਾ ਜੀ, ਬਸ ਥੋੜ੍ਹੇ ਦਿਨ ਉਡੀਕ ਰਹੇ ਆ। ਤੇ ਉਹ ਸਮਾਨ ਉਹਨਾਂ ਨੇ ਕਿਹਾ, ਉਹ ਕਹਿੰਦੇ ਕਿ ਕੁਝ ਸਾਡੀ ਜਿਹੜੇ ਬੰਦੇ ਗਏ ਆ ਨਾ, ਬੀ ਟੀਮ ਉੱਧਰ ਸ਼ਾਮਲ ਹੋਈ ਪਈ। ਉਹ ਆਪ ਹੀ ਦੱਸ ਗਏ ਕਿ ਕਾਂਗਰਸ ਦੇ ਕੁਝ ਬੰਦੇ ਆਪ ਦੇ ਵਿੱਚ ਬੀ ਟੀਮ ਦਾ ਕੰਮ ਕਰਦੇ ਆ।
ਕਿਉਂ ਚਲੇ ਗਏ ਭਲਾ?
ਅਕਾਲੀਆਂ ਕੋਲੋਂ ਸਾਰਾ ਕੁਝ ਖੁੱਸ ਕੇ ਭਾਜਪਾ ਵੱਲ ਕਿਉਂ ਚਲਿਆ ਗਿਆ? ਕਿਉਂਕਿ ਤੁਸੀਂ ਭਾਜਪਾ ਤੇ ਅਕਾਲੀ ਦਲ ਦਾ ਫਰਕ ਮਿਟਾਤਾ। ਤੁਹਾਡੀ ਬੀ ਟੀਮ ਤਾਂ ਚਲੀ ਗਈ, ਕੈਪਟਨ ਨੇ ਕਾਂਗਰਸ ਤੇ ਭਾਜਪਾ ਦੇ ਵਿੱਚ ਫਰਕ ਮਿਟਾਤਾ। ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ, ਜਿਵੇਂ ਭਾਜਪਾ ਬੋਲਦੇ ਸੀ ਕੈਪਟਨ ਉਸੇ ਤਰ੍ਹਾਂ ਬੋਲਦਾ ਸੀ। ਜਦੋਂ ਕਸ਼ਮੀਰ ਦੇ ਵਿੱਚ ਇੱਕ ਬੰਦੇ ਨੂੰ ਢਾਲ ਬਣਾ ਕੇ ਫੌਜੀ ਜੀਪ ਦੇ ਮੂਹਰੇ ਲੰਘਾ ਰਹੇ ਸੀ, ਜਿਹਨੂੰ ਮਨੁੱਖੀ ਢਾਲ ਬਣਾ ਕੇ, ਤੁਸੀਂ ਉਸ ਤੱਕ ਦੀ ਹਮਾਇਤ ਕੀਤੀ। ਫਿਰ ਜਦੋਂ ਇਹਨਾਂ ਨੂੰ ਫਰਕ ਹੀ ਨਹੀਂ ਲੱਗਦਾ ਕੋਈ ਭਾਜਪਾ ਤੇ ਕਾਂਗਰਸ 'ਚ, ਉਹਨਾਂ ਨੇ ਉੱਧਰ ਹੀ ਜਾਣਾ। ਅੱਜ ਵੀ ਕਾਂਗਰਸ ਭਾਜਪਾ ਨਾਲੋਂ ਨਿਖੇੜਾ ਕਰ ਰਹੀ ਆ ਇੰਡੀਆ ਵਾਲੀ ਗੱਲ ਕਰਕੇ। ਇਹਨੂੰ ਸਿਰਫ ਇਹ ਗੱਲ ਆ, ਗੱਠਜੋੜ ਹੋਵੇ ਕਿ ਨਾ, ਸੰਕਲਪ ਦੇ ਤੌਰ ਤੇ, ਵਰਤਾਂਤ ਦੇ ਤੌਰ ਤੇ ਬਾਜਵਾ ਸਾਹਿਬ ਦੇ ਪੱਲੇ ਕੀ ਆ? ਮੈਂ ਤਾਂ ਅੱਜੇ ਪੋਸਟ ਪਾਈ ਆ ਵੀ ਪੰਜਾਬ ਕਾਂਗਰਸ ਦਾ ਹਾਲ ਉਹ ਆ ਜਿਵੇਂ ਮੇਲੇ 'ਚ ਗੁਆਚੀ ਗਾਂ ਦਾ ਹੁੰਦਾ। ਇਹਨਾਂ ਦਾ ਕੋਈ ਵਰਤਾਂਤ ਹੀ ਨਹੀਂ, ਸਿਰਫ ਇਹ ਗੱਲ ਆ ਸਾਡੇ ਵਰਕਰ ਨਹੀਂ ਚਾਹੁੰਦੇ। ਵਰਕਰਾਂ ਦੀ ਇਹਨਾਂ ਨੇ ਰਾਏ ਪੁੱਛੀ ਆ?
ਆਪ ਦਾ ਖੁਦ ਕੇ ਬੋਲੇ ਨਹੀਂ, ਆਪ ਦਾ ਨਹੀਂ ਸਟੈਂਡ ਰੱਖਿਆ ਨਾ ਵੜਿੰਗ ਸਾਹਿਬ ਨੇ ਤੇ ਨਾ ਬਾਜਵਾ ਸਾਹਿਬ ਨੇ ਕਿ ਅਸੀਂ ਕੀ ਚਾਹੁੰਦੇ ਆ।
ਮੈਂ ਕਹਿੰਦਾ ਮੁਲਕ ਕੀ ਚਾਹੁੰਦਾ ਇਹਦੇ ਬਾਰੇ ਬੋਲਣ ਨਾ, ਮੋਦੀ ਦੇ ਖਿਲਾਫ ਤਾਂ ਬੋਲਣ ਨਾ ਜੀ, ਮੋਦੀ ਦੀ ਸਿਆਸਤ ਦੇ ਖਿਲਾਫ ਤਾਂ ਬੋਲਣ। ਹਾਂ, ਇਹ ਠੀਕ ਆ ਵੀ ਪੰਜਾਬ 'ਚ ਗੱਠਜੋੜ ਕਰਨਾ ਨਾ ਕਰਨਾ ਤੇ ਮਤਭੇਦ ਹੋ ਸਕਦੇ ਆ। ਹੁਣ ਇਹ ਕਹਿੰਦੇ ਖਬਰਾਂ ਲਵਾਤੀਆਂ ਔਰ ਰਾਹੁਲ ਨੇ ਝਾੜ ਪਾਈ ਜੀ, ਜ਼ਬਤ 'ਚ ਰਹੋ, ਤੇ ਜ਼ਬਤ ਦੀ ਉਲੰਘਣਾ ਸਭ ਤੋਂ ਵੱਡੀ ਤਾਂ ਪੰਜਾਬ ਕਾਂਗਰਸ ਕਰ ਰਹੀ ਆ। ਜਿਹੜਾ ਉਹਨਾਂ ਦਾ ਅਲਾਇੰਸ ਆ, ਕਾਂਗਰਸ ਦੀ ਹਾਈ ਕਮਾਂਡ ਦੀ ਨੀਤੀ ਆ, ਉਹਦੇ ਖਿਲਾਫ ਬੋਲ ਰਹੀ ਆ। ਸਿੱਧੂ ਨੇ ਤਾਂ ਜ਼ਬਤ ਦੀ ਕੋਈ ਉਲੰਘਣਾ ਨਹੀਂ ਕੀਤੀ। ਇਹ ਉਲੰਘਣਾ ਕਰ ਰਹੇ ਨੇ ਵੀ ਕਾਂਗਰਸ ਹਾਰੀ ਕਿਉਂ, ਇਹਦਾ ਜ਼ਿੰਮੇਵਾਰ ਸਿੱਧੂ ਆ। ਦੱਸੋ ਜੀ ਕਿਹੜੀ ਮੀਟਿੰਗ 'ਚ ਫੈਸਲਾ ਹੋਇਆ, ਕਦੋਂ ਇਹ ਕਾਰਨਾਂ ਦੀ ਪੜਤਾਲ ਕੀਤੀ ਆ ਵੀ ਪੰਜਾਬ ਕਾਂਗਰਸ ਦੇ ਹਾਰਨ ਦੇ ਕਾਰਨ ਕੀ ਨੇ? ਹਾਰਨ ਦਾ ਕਾਰਨ ਤਾਂ ਇਹ ਆ, ਤੁਸੀਂ ਬਦਲੇ ਨਹੀਂ, ਸੁਧਰੇ ਨਹੀਂ, ਬੰਦਿਆਂ ਦੀ ਸਿਆਸਤ ਲਈ ਤੁਸੀਂ, ਮਤਲਬ ਤੁਸੀਂ ਦਲਿਤ ਸਿਆਸਤ ਲਿਆਂਦੀ, ਮੁੱਦਿਆਂ ਦੀ ਸਿਆਸਤ ਆ ਜਿਹੜੀ ਉਹ ਤੁਸੀਂ ਪਿੱਛੇ ਧੱਕੀ। ਹੁਣ ਵੀ ਇਹੀ ਆ ਨਾ, ਹੁਣ ਵੀ ਇਹੀ ਕਹਿ ਰਹੇ ਨੇ ਗੱਠਜੋੜ ਵਾਲੇ, ਕਹਿੰਦੇ ਮੋਦੀ ਦੇ ਖਿਲਾਫ ਚਿਹਰਾ ਕੌਣ ਆ? ਉਹ ਕਹਿੰਦੇ ਚਿਹਰਾ ਨਹੀਂ, ਮੁੱਦੇ ਨੇ ਸਾਡੇ, ਮੋਦੀ ਦੇ ਖਿਲਾਫ ਮੁੱਦੇ ਲੜਨਗੇ। ਸੋ ਇਹ ਹਾਲਤ ਆ ਸਾਰੀ ਇੱਥੇ ਪੰਜਾਬ ਦੀ।
ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਵਿਚਾਰ ਪੇਸ਼ ਕੀਤੇ ਆ ਹਮੇਸ਼ਾ ਦੀ ਤਰ੍ਹਾਂ, ਖਾਸ ਕਰਕੇ ਝਾਕੀ ਵਾਲੇ ਮਸਲੇ ਦੇ ਉੱਤੇ ਕੇਂਦਰ ਦਾ ਜਿਹੜਾ ਸਟੈਂਡ ਹੈ ਉਸ ਦੇ ਪਿੱਛੇ ਕੀ ਕਹਾਣੀ ਹੈ, ਆਪ ਸਰਕਾਰ ਦਾ ਪੰਜਾਬ ਦੇ ਵਿੱਚ ਕੀ ਕੇਂਦਰ ਦੀ ਤਰਜ਼ ਦੇ ਉੱਤੇ ਨੀਤੀਆਂ ਚੱਲ ਰਹੀਆਂ ਨੇ, ਲਾਗੂ ਹੋ ਰਹੀਆਂ ਨੇ ਧੜੱਲੇ ਦੇ ਨਾਲ, ਇਸ ਦੇ ਉੱਤੇ ਵੀ ਗੱਲ ਕੀਤੀ। ਤੇ ਤੀਜਾ ਮਸਲਾ ਜਿਹੜਾ ਕਾਂਗਰਸ ਦਾ, ਕਿ ਕਾਂਗਰਸ ਦੇ ਵਿੱਚ ਜੋ ਖਿੱਚੋਤਾਣ ਚੱਲ ਰਹੀ ਹੈ ਉਸ ਦੇ ਉੱਤੇ ਇਹਨਾਂ ਦਾ ਕੀ ਕਹਿਣਾ ਹੈ। ਇਹ ਸਾਰੇ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਆਪਣੀ ਆਪਣੀ ਰਾਏ ਹੈ ਜਿਹੜੀ ਉਹ ਵੀ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.